ਸਾਰੇ ਸੱਜਣ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ Gagan cycling vlog jarg ਦੇ ਵਿੱਚ ਮੋਸਟ welcome ਤੇ ਸਾਰਿਆਂ ਨੂੰ ਜੀ ਆਇਆਂ। ਤੇ ਆਪਾਂ ਹੁਣ ਇਸ ਟਾਈਮ ਹੈਗੇ ਆ ਜੈਪੁਰ, ਰਾਤ ਪਹੁੰਚ ਗਏ ਸੀ। ਤੇ ਦੇਖੋ ਆਹ ਖੜੀ ਆ ਆਪਣੀ ਸਾਈਕਲ, ਪਿੰਡ ਜਰਗ ਤੋਂ ਰੇਤੇ ਦੇ ਟਿੱਬਿਆਂ ਤੱਕ। ਉਹ ਉੱਥੇ ਜਾਣਾ ਵੀਰੇ, ਕਹਿੰਦੇ ਆਪਾਂ ਨੇ ਉਹ ਸਿਰੇ ਤੇ। ਇੱਧਰੋਂ ਆਏ ਆ ਤੇ ਦੇਖੋ ਵਿਊ ਕਿੰਨਾ ਘੈਂਟ ਆ। ਲਓ ਵੀ, ਇਹ ਆ ਜੈਪੁਰ। ਜੈਪੁਰ ਆਪਾਂ ਪਹੁੰਚ ਗਏ, ਹੁਣ ਜਾ ਰਹੇ ਹਾਂ ਆਪਾਂ ਕਿਲ੍ਹਾ ਦੇਖਣ। ਦੇਖੋ ਦੀਨਾ ਜੈਪੁਰ ਐਨ ਪੂਰਾ ਜ਼ਬਰਦਸਤ ਮਾਹੌਲ। ਉਹ ਅਗਲੇ ਕੋਲ ਜਾਣਾ, ਮੈਨੂੰ ਜ਼ੂਮ ਕਰਕੇ ਦਿਖਾਉਣਾ ਉੱਥੇ। ਇੱਧਰੋਂ ਆਏ ਆਪਾਂ ਤੇ ਹਲੇ ਹੋਰ ਜਾਣਾ ਚੜ੍ਹਾਈ। ਦੇਖੋ ਫਿਰ ਕਿਲ੍ਹੇ ਦਾ ਵਿਊ ਜ਼ਬਰਦਸਤ ਆ। ਤੇ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਪੂਰਾ ਜੈਪੁਰ ਸਿਟੀ ਆ, ਜਿਹਨੂੰ ਪਿੰਕ ਸਿਟੀ ਵੀ ਕਹਿੰਦੇ ਹੁੰਦੇ ਆ, ਪਰ ਹਲੇ ਪਿੰਕ ਸਿਟੀ ਆਪਾਂ ਜਾਣਾ ਜਿੱਥੇ ਹੈਗੀ ਆ। ਤੇ ਦੇਖੋ ਮਾਹੌਲ ਤੁਸੀਂ ਪੂਰਾ ਜ਼ਬਰਦਸਤ। ਲਓ ਜੀ, ਦੇਖੋ ਜੈਪੁਰ। ਓ ਬਾਈ, ਉਹ ਚੱਲ ਮੇਰੇ ਘੋੜੇ, ਹੁਣ ਤੁਰ ਕੇ ਲੈ ਜਾਣੀਆਂ ਪੈਣੀਆਂ ਪੈ ਗਈਆਂ, ਚੜ੍ਹਾਈ ਦੂਜੇ ਲੋਟ ਹੀ ਆ ਗਈ। ਦੇਖ ਲਓ ਯਾਰ, ਉਹ ਉੱਥੋਂ ਆਇਆ, ਇੱਥੇ ਉਹ ਚੱਲਦੇ ਆ ਨਾ ਮੋਟਰਸਾਈਕਲ, ਉਹ ਦੇਖੋ ਹੁਣ ਮੈਂ ਜ਼ੂਮ ਕਰਕੇ ਦਿਖਾ ਰਿਹਾ, ਉੱਥੋਂ ਆਇਆ, ਇਦਾਂ ਚੜ੍ਹਨਾ ਪੈਂਦਾ। ਦੇਖ ਲਓ। ਮੋਟਰਸਾਈਕਲ ਦਾ ਵੀ ਪੂਰਾ ਜ਼ੋਰ ਲੱਗਿਆ ਪਿਆ। ਇਦਾਂ ਹੀ ਆਪਣਾ ਲੱਗ ਗਿਆ ਸੀਗਾ ਸਾਈਕਲ ਤੇ, ਉੱਥੋਂ ਆਉਂਦੇ ਆਉਂਦੇ ਹੁਣ ਰੁਕਦੇ ਰੁਕਦੇ ਜਾ ਰਹੇ ਆ। ਆਹ ਖੜਾ ਸਾਈਕਲ, ਲਓ ਦੇਖੋ।
ਉਹ ਜਾ ਕੇ ਸਾਹਮਣੇ ਉੱਪਰ ਦੀ, ਉਹ ਜਾ ਕੇ।
ਚਲੋ ਸੇਵਕਾ, ਕੰਮ ਖਤਰੇ ਵਾਲੀ ਆ ਬਾਈ, ਹਨਾ? ਆਹ ਦੇਖੋ ਬਾਈ, ਬਾਹਲਾ ਕੰਮ ਖਤਰੇ ਵਾਲਾ ਹੋਇਆ ਪਿਆ। ਇੱਧਰ ਆਪਣੀ ਸਾਈਕਲ ਖੜੀ ਆ। ਮੈਂ ਕਹਿੰਦਾ ਸੀ ਉਹ ਉੱਥੋਂ ਆਇਆ, ਦੇਖੋ ਕਿੱਥੋਂ ਆਇਆ ਸੀ। ਓ ਹੋ ਹੋ ਹੋ। ਉਹ ਦੇਖੋ ਮੋਟਰਸਾਈਕਲ ਆਉਂਦੇ ਨਾ, ਉਹ ਇੰਨੀ ਦੂਰੋਂ ਆਇਆ।
ਮੈਂ ਨਾਲ ਨਾਲ ਤੁਰਿਆ ਜਾ।
ਕੰਮ ਸਰੇ ਹੀ ਹੋਇਆ ਪਿਆ ਬਾਈ। ਚਲੋ ਸੇਵਕਾ, ਕੰਮ ਖਤਰੇ ਵਾਲੀ ਆ। ਸ਼ਹਿਰ ਦਿਖਾਓ ਤੁਸੀਂ ਬਈ ਪਿੱਛੇ ਕਿੰਨਾ ਘੈਂਟ ਵਿਊ ਆ। ਐਂ ਲੱਗਦਾ ਜਿਵੇਂ ਸਵਰਗ ਜਾ ਕੇ ਆਉਂਦੇ ਆ।
ਕਿਆ ਬਾਤ ਹੈ।
ਪਰ ਲੱਤਾਂ ਦੀ ਤਾਂ ਬਸ ਹੋ ਗਈ, ਉਹ ਗੱਲ ਵੱਖਰੀ ਆ।
ਅੱਛਾ।
ਉਹ ਵੀ ਆ ਜਾਂਦਾ ਕਿਲੇ ਨੂੰ ਰਸਤਾ। ਦੇਖੋ ਆਪਾਂ ਕਿੰਨੀ ਉੱਪਰ ਆ ਗਏ, ਉਹ ਨੀਚੇ ਸ਼ਹਿਰ ਦਿਸ ਰਿਹਾ ਤੇ ਬੁਰਾ ਹਾਲ ਹੋ ਗਿਆ। ਤੇ ਹੁਣ ਆਪਾਂ ਪਾਣੀ ਪੂਣੀ ਪੀ ਕੇ ਰੈਸਟ ਥੋੜੀ ਜਿਹੀ ਕਰੀ ਤੇ ਹੁਣ ਤੁਹਾਨੂੰ ਦਿਖਾਉਂਦੇ ਆਪਾਂ ਕਿਲਾ ਅੰਦਰੋਂ ਕਿਵੇਂ ਆ। ਇੱਧਰ ਹੈਗਾ ਸਨਰਾਈਜ਼ ਪੁਆਇੰਟ ਤੇ ਆ ਜਾਂਦਾ ਸਨਰਾਈਜ਼ ਪੁਆਇੰਟ ਨੂੰ ਰਸਤਾ।
ਆਪਾਂ ਨੂੰ ਇਤਿਹਾਸ ਪਤਾ, ਉਹ ਤੁਹਾਨੂੰ ਦੱਸਦੇ ਹਾਂ।
ਤੇ ਦੇਖੋ।
ਇਹ ਜਿਹੜਾ ਜੈਪੁਰ ਦਾ ਰਾਜਾ ਸੀਗਾ ਜੈ ਸਿੰਘ, ਤੁਸੀਂ ਸਾਰੇ ਜਾਣਦੇ ਹੋ, ਉਹਨੇ ਬਣਵਾਇਆ ਸੀਗਾ ਜੀ 1734 ਈਸਵੀ ਵਿੱਚ। ਤੇ ਪਹਿਲਾਂ ਇਹਦਾ ਨਾਂ ਸੀਗਾ ਜਿਹੜਾ ਸੀਗਾ ਸੁਦਰਸ਼ਨਗੜ੍ਹ।
ਇਹਨੂੰ ਕਹਿੰਦੇ ਆ ਸਨਰਾਈਜ਼।
ਨਾਹਰਗੜ੍ਹ ਕਿਲ੍ਹੇ 'ਚ ਪਹੁੰਚ ਗਏ। ਦੇਖੋ ਅੰਦਰਲਾ ਵਿਊ ਤੇ ਇੱਧਰ ਪਾਣੀ ਪੀਂਦਾ ਹੋਇਆ। ਉਹ ਦੇਖੋ, ਸ਼ੇਰ ਅਸਲੀ ਲੱਗ ਰਿਹਾ ਕਿ ਨਹੀਂ? ਦੇਖੋ ਵਿਊ ਪੂਰਾ ਜ਼ਬਰਦਸਤ ਆ। ਤੇ ਇੱਧਰ ਦੇ ਕਿਲ੍ਹਾ, ਉਧਰੋਂ ਆਏ ਆ ਆਪਾਂ, ਇੱਧਰ ਨੂੰ ਜਾ ਰਹੇ ਆ। ਲਓ ਵੀ, ਇਹ ਆ ਕਿਲ੍ਹੇ ਦੀ ਐਂਟਰੀ ਹੁਣ। ਤੇ ਕਿਰਪਿਆ ਇਸ ਤਰਫ ਪਧਾਰੇ ਕਹਿੰਦੇ, ਇੱਧਰ ਨੂੰ ਚੱਲੋ। ਕਿਲ੍ਹਾ ਬੜਾ ਜ਼ਬਰਦਸਤ ਆ ਯਾਰ, ਵਿਊ ਪੂਰਾ ਐਂਡ ਆ। ਦੇਖੋ। ਇੱਧਰ ਵੀ ਗਿਆ, ਉਹ ਲਿਖਿਆ ਜਹਾਂ ਸੇ ਪਧਾਰੇ। ਆ ਇਹ ਕਿਲ੍ਹੇ ਦੀ ਐਂਟਰੀ। ਦੇਖੋ ਫਿਰ ਕਿਲ੍ਹਾ ਅੰਦਰੋਂ ਕਿੰਨਾ ਜ਼ਬਰਦਸਤ ਆ। ਦੇਖੋ ਯਾਰ, ਕਿਲ੍ਹਾ ਜ਼ਬਰਦਸਤ ਸੀ, ਕਿੰਨਾ ਬਣਾਇਆ ਹੋਇਆ ਉਹਨਾਂ ਦਾ ਨਾ। ਵਾਓ ਯਾਰ। ਇਦਾਂ ਦੇ ਕਿਲ੍ਹੇ ਸੀ ਬਈ, ਬੜਾ ਘੈਂਟ ਆ। ਆਹ ਪੌੜੀਆਂ ਨੇ ਉੱਪਰ ਜਾਣ ਨੂੰ ਤੇ ਆ ਲਓ, ਪਹਿਲਾਂ ਇੱਧਰ ਨੂੰ ਜਾ ਆਉਂਦੇ ਆ, ਉੱਪਰਲਾ ਮਾਹੌਲ। ਆਹ ਏ ਉੱਪਰਲਾ ਮਾਹੌਲ ਕੁਛ ਇਦਾਂ ਦਾ। ਤੇ ਦੇਖੋ ਫਿਰ ਇੱਧਰ ਦੀ ਉਹ ਦੀਂਹਦਾ ਆਪਣਾ ਪੂਰਾ ਜੈਪੁਰ ਜਿਹਨੂੰ ਕਹਿੰਦੇ ਆਪਾਂ। ਉਹ ਦੇਖੋ, ਦਿਖ ਰਿਹਾ ਨਾ ਪੂਰਾ ਜੈਪੁਰ, ਪੂਰਾ ਜ਼ਬਰਦਸਤ। ਉਹ ਬੜਾ ਜ਼ਬਰਦਸਤ ਹੈ ਯਾਰ।
ਹੈਲੋ। ਸੁਰੰਗ ਜੀ ਪਤਾ ਨਹੀਂ ਕਿੱਧਰ ਨੂੰ ਜਾਂਦੀ ਆ ਤੇ ਮਸਾਂ ਇੱਕ ਬੰਦਾ ਲੰਘਦਾ ਇੱਧਰ ਦੀ। ਦੇਖੋ।
एक्चुअली एक एक में रुकेगा तो मिल जाएगा।
ਉਹ ਸਿੰਗਲ ਬੰਦਾ ਹੀ ਆਉਂਦਾ, ਡਬਲ ਬੰਦਾ ਨਹੀਂ ਜਾ ਸਕਦਾ ਇੱਧਰ ਨੂੰ। ਦੇਖੋ, ਇੱਧਰ ਨੂੰ ਜਾ ਕੇ ਇੱਧਰ ਨੂੰ ਵੀ ਨਿਕਲ ਆਉਂਦੀ ਆ ਤੇ ਅੱਗੇ ਨੂੰ ਜਾਂਦੇ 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 ਐਂ ਘੁੰਮੀ ਜਾਂਦੀ ਆ ਇਹ।
अब ये देखिए सर, जैसे ये विंडो देख रहे हैं आप, सारी विंडो एक लेवल में रखी हुई है, देखो सारी विंडो।
ਇੱਧਰੋਂ ਦੀ ਆਪਾਂ ਪਹਿਲਾਂ ਹੀ ਆਏ ਸੀਗੇ। ਦੇਖੋ, ਪਤਾ ਨਹੀਂ ਕਿੱਧਰ ਕਿੱਧਰ ਨੂੰ ਜਾਈ ਜਾਂਦਾ ਰਸਤਾ ਇਹ। ਭੂਲ ਭੁਲਈਏ ਵਾਲਾ ਕੰਮ ਆ, ਭੂਲ ਭੁਲਈਏ ਵਾਲਾ। ਤੇ ਇੱਧਰ ਸਾਹਮਣੇ ਆਪਾਂ ਵੀਡੀਓ ਬਣਾਉਂਦੇ ਆ। ਹੈਲੋ। ਲਓ ਵੀ, ਇਹ ਆ ਕੁਛ ਉੱਪਰਲਾ ਵਿਊ ਤੇ ਆਲੇ ਦੁਆਲੇ ਪਹਾੜ। ਦੇਖੋ, ਇਹ ਜੈਪੁਰ ਸ਼ਹਿਰ ਆ।
बाकी बच्चे कहाँ गए? अरे दो घूम रहे हैं, देखो घूम रहे हैं। और बाकी जाके नीचे बैठ गए, पसर गए भाई। अब नहीं है इनमें दम इतना।
ਇੱਧਰੋਂ ਪੂਰਾ ਜੈਪੁਰ ਦਿਸਦਾ। ਦੇਖੋ, ਮਾਹੌਲ ਕੁਛ ਇਸ ਤਰ੍ਹਾਂ ਦਾ। ਆ ਪੂਰਾ ਜੈਪੁਰ ਦੇਖੋ ਕਿੰਨਾ ਜ਼ਬਰਦਸਤ ਹੈ। ਦੇਖੋ ਕਿੰਨੇ ਉੱਪਰ ਖੜੇ ਆ ਤੇ ਜੈਪੁਰ। ਚਲੋ ਚਲੋ।
ਲਓ ਵੀ ਦੇਖੋ ਫਿਰ ਵਿਊ, ਪਿੰਡ ਜਰਗ ਤੋਂ ਰੇਤੇ ਦੇ ਟਿੱਬਿਆਂ ਤੱਕ ਵਿਊ ਦੇਖੋ ਤੁਸੀਂ। ਉਹ ਸਾਹਮਣੇ ਹੈਗਾ ਜਲ ਮਹਿਲ, ਆਪਾਂ ਉਹ ਵੀ ਦੇਖਾਂਗੇ। ਪਾਣੀ ਦੇ ਵਿੱਚ ਜਿੰਨਾ ਉੱਪਰ ਆ ਓਨਾ ਨੀਚੇ ਆ ਕਹਿੰਦੇ ਉਹ। ਤੇ ਆਪਾਂ ਇੱਧਰੋਂ ਆਏ ਸੀਗੇ ਤੇ ਹੁਣ ਆਪਾਂ ਇੱਧਰ ਨੂੰ ਜਾਣਾ। ਵਾਹ ਯਾਰ, ਸਕੂਨ ਹੀ ਸਕੂਨ। ਹੁਣ ਜੈਗੜ੍ਹ ਦੀ ਟਿਕਟ ਲੈ ਲਈ 150 ਇੱਕ ਬੰਦੇ ਦੀ। ਆਹ ਇਹ ਕਿਲ੍ਹਾ 1656 ਦੀ ਤੋਪ। ਤੇ ਆਹ ਉਹ ਟਾਈਮ ਦੀਆਂ ਬੰਦੂਕਾਂ, ਇਹ ਪਈਆਂ ਨੇ ਤੋਪਾਂ। ਇਹ ਜਿਹੜੇ ਉਹ ਜੰਗ ਲੜਦੇ ਹੁੰਦੇ ਸੀ ਉਹ ਟਾਈਮ ਦੇ ਹੈਲਮਟ, ਉਹ ਟਾਈਮ ਦੇ ਹਥਿਆਰ।
ਕਿਲੇ ਦਾ ਇੱਕ ਨਾ ਉਹ ਬਣਾਇਆ ਹੋਇਆ ਵਾ, ਮਾਡਲ ਤਿਆਰ ਕੀਤਾ ਹੋਇਆ। ਦੇਖੋ, ਇੱਦਾਂ ਇੱਧਰੋਂ ਆ ਗੇਟ ਰੱਖਿਆ ਗਿਆ ਨਾ, ਆਹ ਦੇਖੋ, ਇਹ ਇੱਦਾਂ ਕਿਲਾ ਹੋਣਾ। ਉਸ ਹਿਸਾਬ ਨਾਲ ਫਿਰ ਤਿਆਰ ਕਰਦੇ ਆ ਬੰਦੂਕਾਂ। ਦੇਖੋ ਜੀ ਤੁਸੀਂ, ਉਸ ਟਾਈਮ ਦੀਆਂ ਨੇ। ਮੈਂ ਕਹਿੰਦੇ ਵੀ ਅੱਜ ਵੀ ਰਾਜਾ ਅੱਗੇ ਦੀ ਅੱਗੇ ਚੱਲਦਾ, ਹੁਣ ਵੀ ਰਾਜਾ ਉਹ ਲੱਗਿਆ ਹੋਇਆ ਮਹਿਲ ਦਾ। ਤੇ ਇੱਧਰ ਵੀ ਬਸ ਮੰਦਰ ਬਣਾਇਆ ਹੋਇਆ, ਛੋਟਾ ਮੰਦਰ ਬਣਾਇਆ ਹੋਇਆ। ਤੇ ਇੱਧਰ ਗੱਲਾਂ ਬਾਤਾਂ ਨੇ ਮਨੋਕਾਮਨਾ ਦਾ ਮੰਦਰ ਦੇਖਾਂਗੇ। ਆਪਾਂ ਟਾਈਮ ਥੋੜੀ ਜਿਹੀ ਬਚਤ ਕਰਦੇ ਹੋਏ ਆਪਾਂ ਉੱਪਰ ਚੱਲੀਏ। ਉੱਪਰਲੇ ਪਾਸੇ ਸਭ ਤੋਂ ਵੱਡੀ ਤੋਪ ਆ, ਤੋਪ ਦਿਖਾਉਂਦੇ ਆ। ਇੱਧਰ ਆ ਤੀਰ ਨੇ ਸਾਰੀ।
ਰਾਕੇਟ।
कैसे हो?
हैं, सही है, सही है।
ਨਮਸਤੇ ਕਰ ਰਹੇ ਨੇ, ਟੀਮ ਆਈ ਹੋਈ ਆ ਬੱਚਿਆਂ ਦੀ।
स्कूल का क्या नाम है आपके? स्कूल का क्या नाम है?
राजकीय उच्च प्राथमिक विद्यालय सेदरिया।
ओ।
इतना बड़ा नाम जयपुर में है?
हाँ।
अच्छा, ठीक है। क्लास कौन सी है?
एट्थ।
एट्थ, सारे एट्थ के हैं?
नहीं।
अच्छा, मिक्स है।
3 to 8।
3 to 8।
Okay.
तो आज टूर पे है ना?
हाँ।
देख लिया सारा किला? खाना पानी हो गया?
रह गई ना, क्या रह गई? रामबाण। रामबाण नहीं है। जय बाण।
वो होशियार बच्चा है क्लास का।
नाम भी सचिन।
सचिन।
ਹੈਂ। ਨੇ ਗੱਡੇ ਨੇ ਗੱਡੇ, ਇਹ ਪੁਰਾਣੇ ਗੱਡੇ।
ਇੱਧਰ ਨੂੰ ਜਾਣਾ ਆਪਾਂ। ਲਓ ਵੀ ਦੇਖੋ ਕਿਲਾ,
ਲੈ ਵਿਊ ਚੈੱਕ ਕਰੋ ਕਿਰਾ।
ਪੂਰਾ ਜੈਪੁਰ ਦਿਸ ਰਿਹਾ।
ਲੈ ਤੁਸੀਂ ਕਹਿੰਦੇ ਖੂਬਸੂਰਤੀ ਨਹੀਂ ਦਿਖਾਉਂਦੇ, ਤੇ ਹੁਣ ਚੈੱਕ ਕਰੋ ਖੂਬਸੂਰਤੀ ਆਲੇ ਦੁਆਲੇ ਦੀ।
ਦੇਖੋ ਖੂਬਸੂਰਤੀ।
ਹਨੀ ਜਿੱਥੇ ਮੈਂ ਇੱਕ ਥੜੇ ਤੇ ਖੜਾ, ਇਹ ਤੋਂ ਸਾਰਾ ਆਲੇ
ਸਾਨੂੰ ਸਭ ਤੋਂ ਦੁਨੀਆ ਦੀ ਵੱਡੀ ਤੋਪ ਮਿਲ ਗਈ ਤੇ ਜਾ ਰਹੇ ਹਾਂ ਆਪਾਂ ਉੱਥੇ। ਬੜਾ ਬੱਸ ਹੋ ਗਈ, ਇੱਧਰ ਨੂੰ ਹੀ ਆ ਗਿਆ ਤੇ ਇੱਧਰ ਨੂੰ ਕਹਿੰਦੇ ਤੋਪ। ਲਓ ਵੀ ਆ ਸਭ ਤੋਂ ਦੁਨੀਆ ਦੀ ਵੱਡੀ ਤੋਪ ਆ, ਜਿਹਦਾ ਨਾਮ ਹੈਗਾ ਜੈਵਾਨ ਤੋਪ।
ਪਾਣੀ ਪੋ ਹੈਗਾ।
ਚੈੱਕ ਕਰੋ ਕਿੰਨੀ ਖਤਰਨਾਕ ਤੇ ਕਿੱਡੀ ਵੱਡੀ ਤੋਪ ਆ। ਇਹ ਪੂਰੀ ਦੁਨੀਆ ਦੀ ਵੱਡੀ ਤੋਪ ਆ। ਦੇਖੋ ਕਿਵੇਂ ਖਿੱਚਦੇ ਹੋਣੇ ਇਹਨੂੰ ਤੇ ਕਿਵੇਂ ਚਲਾਉਂਦੇ ਹੋਣੇ ਇਹਨੂੰ। ਆਜੋ ਫਿਰ ਦੇਖੀਏ ਇਹਦੇ ਪਿੱਛੋਂ ਕੀ ਹਿਸਾਬ ਕਿਤਾਬ ਹੈ ਇਹਦਾ। ਤੇ ਬਾਈ ਫੋਟੋ ਖਿੱਚ ਰਿਹਾ ਸੀ, ਚਲੋ ਖਿੱਚੀ ਗਈ। ਹੁਣ ਜਾਂਦੇ ਹਾਂ ਤੇ ਕਿੰਨਾ ਬਰੂਦ ਪੈਂਦਾ ਹੋਣਾ। ਤੇ ਇਹ ਦੇਖੋ
वहाँ से 700 सैनिकों के साथ में वो भाग गया था। मानसिंह से बदला लेने की चेतावनी दी। इतना खौफ था मानसिंह के कि पूरी
ਬਣਾਈ ਕਿਵੇਂ ਹੋਣੀ ਆ ਦੇਖੋ ਟਾਈਮ। ਲਓ ਵੀ ਜੈਵਾਨ ਤੋਪ, ਵਿਸ਼ਵ ਪ੍ਰਸਿੱਧ ਜੈਵਾਨ ਤੋਪ 1720 ਦੇ ਵਿੱਚ ਬਣੀ ਆ ਜੈਗੜ੍ਹ। ਤੇ 20 ਫੁੱਟ ਆ, 8 ਫੁੱਟ ਗੋਲਾਈ ਆ ਇਹਦੀ ਤੇ 7.5 ਇੰਚ। ਠੀਕ ਆ, ਵਜਨ 50 ਟਨ, 50 ਟਨ ਦਾ ਵਜਨ ਆ ਬਾਈ ਇਹਦੇ ਵਿੱਚ। 100 ਕਿਲੋ ਬਰੂਦ, ਮਤਲਬ 100 ਕਿਲੋ ਇੱਕ ਕੁਆਂਟਲ ਹੋ ਗਿਆ ਨਾ ਬਾਈ,
ਹਾਂ 100 ਕਿਲੋ ਦਾ।
ਇੱਕ ਕੁਆਂਟਲ। 22 ਮੀਲ ਪਰ ਗਈ, 22 ਮੀਲ ਤੱਕ ਚੱਲਦੀ ਹੈ ਬਾਈ। ਚੈੱਕ ਕਰੋ ਵਿਊ ਫਿਰ ਬਾਈ, ਆਏਂ ਆਂਦਾ ਮੋਟਰਸਾਈਕਲ।
ਲਓ ਵੀ ਆਹ ਏ ਜਲ ਮਹਿਲ। ਇਹ ਮਤਲਬ ਕਿ ਜਿੰਨਾ ਉੱਪਰ ਆ ਨਾ, ਉਦੋਂ ਤਿੰਨ ਚਾਰ ਮੰਜ਼ਲ ਥੱਲੇ ਵੀ ਆ ਇਹ। ਦੇਖੋ, ਬਹੁਤ ਰਸ਼ ਹੁੰਦਾ ਇੱਥੇ, ਬਹੁਤ ਲੋਕ ਘੁੰਮਦੇ ਉਰੇ। ਉਹ ਆਪਣਾ ਇੱਕ ਪੰਜਾਬੀ ਵੀਰ ਦੱਸਿਆ ਤੇ ਉਹ ਪਹਿਲਾਂ ਆਪਾਂ ਕਿਲੇ ਜਾਈਏ।